ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਸਾਰੇ NRI ਭਰਾਵਾਂ ਨਾਲ ਜਿਨ੍ਹਾਂ ਨਾਲ ਇਸ ਵੇਲੇ ਅਸੀਂ ਆਨਲਾਈਨ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਵੀਹ ਸੌ ਪੱਚੀ ਦਾ ਸਾਲ ਚੜ੍ਹਿਆ, ਤੁਸੀਂ, ਤੁਹਾਡੇ ਪਰਿਵਾਰ, ਤੁਹਾਡੇ ਕੰਮਕਾਰ ਸਭ ਵਧਣ ਫੁੱਲਣ, ਤੰਦਰੁਸਤੀ ਰਵੇ, ਸੰਸਾਰ ਭਰ ਵਿੱਚ ਅਮਨ ਸ਼ਾਂਤੀ ਰਵੇ, ਸੁੱਖ ਸ਼ਾਂਤੀ ਰਵੇ, ਸਾਰਾ ਸੰਸਾਰ ਤਰੱਕੀ ਕਰੇ, ਇਹ ਮੇਰੀ ਕਾਮਨਾ। ਮੈਂ ਤੁਹਾਨੂੰ ਪਿਛਲੀ NRI ਮਿਲਣੀ ਜਦੋਂ ਆਪਾਂ ਚਾਰ ਦਸੰਬਰ ਨੂੰ ਕੀਤੀ ਸੀਗੀ ਤੇ ਉਦੋਂ ਮੈਂ ਐਲਾਨ ਕੀਤਾ ਸੀਗਾ ਕਿ ਆਪਾਂ ਹਰ ਮਹੀਨੇ ਜਿਹੜਾ ਤੁਹਾਡੇ ਨਾਲ ਆਨਲਾਈਨ ਹੋਇਆ ਕਰਾਂਗੇ, ਕਿਉਂਕਿ ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਮੱਸਿਆ ਹੱਲ ਕੀਤੀ ਜਾਵੇ। ਸੋ ਪਹਿਲਾਂ ਅਸੀਂ ਪ੍ਰੈਕਟੀਕਲੀ ਸੋਚਦੇ ਸੀ NRI ਮਿਲਣੀਆਂ ਲਈ ਤੁਹਾਨੂੰ ਬਾਹਰਲੇ ਦੇਸ਼ਾਂ ਤੋਂ ਆਉਣਾ ਬੜਾ ਔਖਾ ਸੀਗਾ। ਸੋ ਅਸੀਂ ਇਹ ਜਿਹੜੀ ਆਨਲਾਈਨ NRI ਮਿਲਣੀ ਸ਼ੁਰੂ ਕੀਤੀ, ਹਰ ਮਹੀਨੇ ਕਰਿਆ ਕਰਾਂਗੇ। ਔਰ ਮੈਂ ਤੁਹਾਨੂੰ ਦੱਸਦਿਆਂ ਮਾਣ ਮਹਿਸੂਸ ਕਰਦਾ ਕਿ ਇਹ ਭਾਰਤ ਦੇਸ਼ ਦੇ ਵਿੱਚ ਕੱਲੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਇਹ ਕੱਲੀ ਪੰਜਾਬ ਦਾ NRI department ਔਰ NRI ਮੰਤਰੀ ਰਿਲੀਜ਼ ਕੀਤੀਆਂ ਸੀਗੀਆਂ। ਉਹਨਾਂ ਦੇ ਰਿਸਪੌਂਸ ਨੂੰ ਵੇਖ ਕੇ ਹੀ ਮਤਲਬ ਜਿਹੜਾ ਆਪਾਂ ਐਰਕਾ ਮਤਲਬ ਜਿਹੜਾ ਇਹ ਸ਼ੁਰੂ ਕੀਤਾ ਔਰ ਇਹ ਰੈਗੂਲਰ ਹਰ ਮਹੀਨੇ ਜਿਹੜਾ ਆਪਾਂ ਕਰਿਆ ਕਰਾਂਗੇ। ਫਰਵਰੀ ਮਹੀਨੇ 'ਚ ਫਿਰ ਆਪਾਂ ਮਿਲਾਂਗੇ। ਸੋ ਅੱਜ ਮੈਂ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ ਕਿ ਪਿਛਲੀ ਵਾਰ ਜਿਹੜਾ ਆਪਣੀ NRI ਮਿਲਣੀ ਸੀਗੀ, ਆਪਾਂ ਨੂੰ ਮਤਲਬ ਪੱਚੀ NRI ਵੀਰ ਜਿਹੜੇ ਆਨਲਾਈਨ ਹੋਏ ਸੀਗੇ, ਉਹਨਾਂ ਨੇ ਆਪਣੇ ਕੇਸ ਦੱਸੇ ਸੀਗੇ। ਪਚੱਤਰ ਆਪਣੇ ਕੋਲ ਈਮੇਲਾਂ ਆਈਆਂ ਸੀਗੀਆਂ ਔਰ ਸਾਡੇ ਕੋਲ ਸੌ ਕੇਸ ਆਇਆ ਸੀ, ਜਿਹਦੇ ਚੋਂ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਕਵੰਜਾ ਕੇਸ ਜਿਹੜੇ ਆ, ਇਕਵੰਜਾ ਹੱਲ ਕਰ ਦਿੱਤੇ ਆ। ਇੱਕ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਤੁਸੀਂ ਸਾਨੂੰ ਈਮੇਲ ਕਰਦੇ ਹੋ ਤੇ ਆਪਣੀ ਈਮੇਲ ਦਾ ਐਡਰੈਸ ਭੇਜ ਦਿਓ। ਉਹ ਤੋਂ ਕਿਹੜੇ ਏਰੀਏ ਤੋਂ?
ਜਲੰਧਰ ਤੋਂ ਜੀ, ਜਲੰਧਰ ਤੋਂ।
ਅੱਛਾ, ਦੱਸੋ ਭੈਣ ਜੀ, ਦੱਸੋ।
ਸਰ, ਮੈਂ ਨਾ ਇੱਥੇ ਆਲਰੇਡੀ ਇੱਕ ਸਿੰਗਲ ਮਦਰ ਸੀਗੀ, ਮੇਰੇ ਨਾਲ ਬੱਚਾ ਸੀਗਾ ਮੇਰਾ। ਤਾਂ ਇੱਥੇ ਇੱਕ ਮੁੰਡਾ ਆਇਆ ਇੰਡੀਆ ਤੋਂ, ਅੰਮ੍ਰਿਤਸਰ ਤੋਂ, ਉਹਦਾ ਨਾਮ ਮਜਿੰਦਰ ਸਿੰਘ ਆ।
ਹਾਂਜੀ।
ਸਰ, ਉਹ ਮੇਰੇ ਕੋਲ ਆ ਕੇ ਕਹਿੰਦਾ, ਤੂੰ ਸਿੰਗਲ ਮਦਰ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਉਹਦੀ ਫੈਮਿਲੀ ਵੀ ਕਹਿੰਦੀ ਕਿ ਅਸੀਂ ਤੇਰਾ ਸਾਥ ਦੇਵਾਂਗੇ, ਅਸੀਂ ਤੇਰਾ ਬੱਚਾ ਨੂੰ ਮੈਂ ਬਾਪ ਦਾ ਪਿਆਰ ਦਊਂਗਾ, ਤੈਨੂੰ ਦਊਂਗਾ। ਸਰ, ਡੇਢ ਸਾਲ ਮੇਰੇ ਨਾਲ ਰਿਹਾ, ਮੈਂ ਮੈਂਟਲੀ ਔਰ ਫਿਜ਼ੀਕਲ ਟੌਰਚਰ ਕਰਕੇ ਸਾਰਾ ਪੈਸਾ ਖਾ ਕੇ, ਉਹਦੀ ਫੈਮਿਲੀ ਵੀ ਵਿੱਚ ਇਨਵੋਲਵ ਸੀਗੀ ਸਰ, ਸਾਰਾ ਕੁਝ ਲੈ ਕੇ ਇੱਥੋਂ ਭੱਜ ਗਿਆ।
ਕਿੱਥੇ ਆ ਹੁਣ ਉਹ, ਕਿੱਥੇ ਆ?
ਸਰ, ਉਹ ਯੂਕੇ ਦੇ ਵਿੱਚ ਹੀ ਆ। ਉੱਦਾਂ ਮੈਂ ਇੱਥੇ ਉਹਦੇ ਖਿਲਾਫ ਕੰਪਲੇਂਟ ਕੀਤੀ ਆ ਤਾਂ ਬਟ ਉਹਦੇ ਫੈਮਿਲੀ ਵੀ ਵਿੱਚ ਇਨਵੋਲਵ ਸੀਗੀ। ਤਾਂ ਹੁਣ ਉਹਦੀ ਫੈਮਿਲੀ ਕਹਿੰਦੀ ਆ ਸਾਨੂੰ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਜਦ ਕਿ ਉਹਦੀ ਫੈਮਿਲੀ ਮੇਰੇ ਤੋਂ ਸਾਰਾ ਪੈਸਾ ਪੂਸਾ ਖਾਂਦੀ ਰਹੀ। ਮਨਜਿੰਦਰ ਮੇਰੇ ਕੋਲੋਂ ਪੈਸਾ ਲੈਂਦਾ ਰਿਹਾ, ਬਹੁਤ ਸਾਰਾ ਪੈਸਾ ਖਾ ਗਿਆ, ਪ੍ਰੋ- ਮਤਲਬ ਮੇਰਾ ਗੋਲਡ ਖਾ ਗਿਆ ਬਹੁਤ ਸਾਰਾ। ਤੇ ਸਰ, ਹੁਣ ਉਹਨਾਂ ਨੇ ਮੈਨੂੰ ਮੇਰੇ ਤੋਂ ਪੱਲਾ ਝਾੜ ਲਿਆ।
ਉਹਦੇ ਉਹਦੇ ਮਾਂ-ਬਾਪ ਜਿਹੜੇ ਇੱਥੇ ਰਹਿੰਦੇ, ਇੰਡੀਆ ਰਹਿੰਦੇ?
ਹਾਂਜੀ, ਅੰਮ੍ਰਿਤਸਰ ਦੇ ਵਿੱਚ ਆ, ਰਾਮਪੁਰਾ ਪਿੰਡ 'ਚ।
ਅੰਮ੍ਰਿਤਸਰ। ਤੁਸੀਂ ਕਿਹਨੂੰ ਕਿਹਨੂੰ ਕੰਪਲੇਂਟ ਕੀਤੀ ਆਪਣੀ ਹੁਣ ਤੱਕ?
ਸਰ, ਮੈਂ N R I online he complaint ਪਾਈ ਸੀਗੀ।
N R I online ਆਪਣੀ ਕੰਪਲੇਂਟ ਆਈ ਇਹਨਾਂ ਦੀ, ਦੇਖੋ ਕਿੰਨਾ ਨੰਬਰ ਕੇਸ ਆਈ ਹੋਊਗੀ ਆਪਣੇ ਆਈ ਹੈ।
ਨਵੇਂ ਵਾਲੇ ਚ ਜੀ।
ਆ ਨਵੇਂ। ਤੁਸੀਂ ਡੇਟ ਦੱਸਿਓ ਕਿੰਨੀ ਤਰੀਕ ਨੂੰ ਤੁਸੀਂ ਪਾਈ ਈਮੇਲ?
ਸਰ, ਮੈਨੂੰ ਡੇਟ ਨਹੀਂ ਯਾਦ ਹੁਣ।
ਨਹੀਂ, ਹੁਣ ਨਵੇਂ ਚ ਬ- ਬਹਿਨ ਜੀ ਤੁਸੀਂ ਪਾਇਆ ਹੈ ਜਾਂ ਪੁਰਾ ਪਹਿਲੇ ਪਾਇਆ ਹੋਇਆ ਹੈ?
ਨਵੇਂ ਚ ਕਿ
ਨਹੀਂ ਜੀ, ਪਹਿਲਾਂ ਚ ਹੀ ਪਾਈ ਸੀ, ਪਹਿਲਾਂ।
ਪਹਿਲਾਂ ਜਿਹਦਾ ਕੋਈ ਕੋਈ ਭੈਣ ਭਰਾ ਹੈਗਾ ਅੰਮ੍ਰਿਤਸਰ? ਅੰਮ੍ਰਿਤਸਰ ਚ ਹੈਗਾ ਕੋਈ ਭੈਣ ਭਰਾ?
ਨਹੀਂ, ਅੰਮ੍ਰਿਤਸਰ ਚ ਨਹੀਂ ਹੈਗਾ, ਹਾਂਜੀ, ਨਹੀਂ।
ਅੱਛਾ, ਮੈਂ ਮੈਂ ਕਿੱਥੇ ਆ ਗਿਆ?
ਕਿੱਥੇ ਕਿੱਥੇ ਨੇ?
ਕੋਈ ਕੋਈ ਬੰਦਾ ਸਾਡੇ ਨਾਲ ਸੰਪਰਕ ਕਰ ਸਕਦਾ ਤੁਹਾਡਾ?
ਹਾਂਜੀ, ਜਲੰਧਰ ਤੋਂ ਕਰ ਸਕਦੇ ਹੋ।
ਹਾਂ, ਜਲੰਧਰ ਤੋਂ ਤੁਸੀਂ ਉਹਨਾਂ ਨੂੰ ਕਹੋ ਮੇਰਾ ਨੰਬਰ ਨੋਟ ਕਰੋ, seven five zero nine five
ਹਾਂਜੀ, seven nine zero,
five ਨਾ ਨਾ seven five
ਹਾਂਜੀ,
zero nine five
zero nine five
three triple zero one.
three triple zero one.
ਉਹਨਾਂ ਨੂੰ ਕਹੋ ਮੇਰੇ ਨਾਲ ਸੰਪਰਕ ਕਰਨ। ਸਾਡੇ ਏਆਈਜੀ ਵਾਲੀਆ ਜੀ ਨੇ ਅੰਮ੍ਰਿਤਸਰ, ਮੈਂ ਵਾਲੀਆ ਜੀ ਨੂੰ ਤੁਹਾਡਾ ਕੇਸ ਦਊਂਗਾ, ਕੋਈ ਗੱਲ ਨਹੀਂ, ਤੁਹਾਡੀ ਮਦਦ ਕਰਨਗੇ।
ਸਰ, ਉਹਨੇ ਮੇਰੇ ਨਾਲ ਬਹੁਤ ਹੀ ਬਹੁਤ, ਉਹਦੀ ਫੈਮਿਲੀ ਨੇ ਤਾਂ ਉਹਨਾਂ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ।
ਕੋਈ ਗੱਲ ਨਹੀਂ, ਅਸੀਂ ਅਸੀਂ ਮਦਦ ਕਰਾਂਗੇ ਜਿੰਨੀ ਕਾਨੂੰਨੀ ਤੌਰ ਤੇ ਤੁਹਾਡੀ ਕਰ ਸਕਦੇ ਹੋਈਏ। ਕੋਈ ਨਹੀਂ, ਅੱਥਰੂ ਨਹੀਂ ਸੁੱਟਣੇ ਤੁਸੀਂ। ਪੰਜਾਬ ਸਰਕਾਰ ਤੁਹਾਡੇ ਨਾਲ ਹੈ, ਮਾਨ ਸਾਹਿਬ ਦੀ ਸਰਕਾਰ ਤੁਹਾਡੇ ਨਾਲ ਹੈ। ਕੋਈ ਗੱਲ ਨਹੀਂ, ਅਸੀਂ ਜੋ ਵੀ ਮਦਦ ਕਰ ਸਕਦੇ ਹਾਂ ਜ਼ਰੂਰ ਕਰਾਂਗੇ। ਧੰਨਵਾਦ ਤੁਹਾਡਾ।
Thank you sir, thank you.
Okay okay okay.
Dhaliwal Sahib ji, can I add some some two lines in this case? ਇਹ ਪਾਇਲ ਦੇ ਕੇਸ ਵਿੱਚ ਮੈਂ ਕੀ ਦੋ ਲਾਈਨਾਂ ਬੋਲ ਸਕਦਾ ਤੁਹਾਡੀ ਪੰਜਾਬ ਗਵਰਨਮੈਂਟ ਨੂੰ?
ਪਾਇਲ ਦੇ ਕੇਸ ਦੇ ਵਿੱਚ? ਹਾਂਜੀ, ਦੱਸੋ।
ਹਾਂਜੀ, ਅ- ਅ- ਧਾਲੀਵਾਲ ਸਾਹਿਬ ਜੀ, ਮੈਂ ਕੈਲੀਫੋਰਨੀਆ ਤੋਂ ਬੋਲਦਾ ਵਾਂ।
ਅੱਛਾ ਜੀ।
ਇੱਕ ਕੁੜੀ ਡਿਪਰੈਸ਼ਨ ਦੇ ਇੱਕ ਕੁੜੀ ਡਿਪਰੈਸ਼ਨ ਚ ਆ, ਤੁਹਾਨੂੰ ਗੱਲ ਕਹਿ ਕੇ ਗਈ ਹੈ।
ਅੱਛਾ ਜੀ।
ਤੁਹਾਡੇ ਕੀ ਆਈਜੀ ਸਾਹਿਬ ਇਹ ਮਸਲਾ ਹੱਲ ਕਰ ਸਕਦੇ ਆ?
ਨਹੀਂ ਨਹੀਂ
ਤੁਹਾਡੀ ਪੰਜਾਬ ਗਵਰਨਮੈਂਟ ਨੂੰ ਥਰੂ ਪ੍ਰੋਪਰ ਚੈਨਲ, ਤੁਹਾਡੇ ਕੋਲ ਇੰਡੀਅਨ ਹਾਈ ਕਮਿਸ਼ਨ ਬਾਹਰਲੇ ਕੰਟਰੀ 'ਚ ਹੈਗੇ ਆ। You are supposed to communicate via that route now. ਤੁਹਾਡੇ ਕੋਲ ਚਾਰ ਸੌ ਅਠਾਨਵੇਂ ਹੈ, ਆਈਪੀਸੀ ਹੈਗਾ, ਕ੍ਰਿਮੀਨਲ ਪੈਨਲ ਕੋਡ ਹੈਗਾ, ਹੁਣ ਬੀਐਨਐਸ ਸੈਕਸ਼ਨ ਬਣ ਗਏ ਆ। ਤੁਸੀਂ ਨੇਲ ਡਾਊਨ ਕਰੋ ਇਹ ਚੰਗੀ ਤਰ੍ਹਾਂ ਇਸ ਤਰੀਕ ਨੂੰ। ਤੁਸੀਂ ਇਹ ਇਹ ਕਹਿ ਕਹਿ ਕੇ ਹ- ਇੱਕ ਲਾਰਾ ਦੇ ਕੇ ਉਹਨਾਂ ਲੋਕਾਂ ਦੇ ਮਸਲੇ ਨਹੀਂ ਹੱਲ ਕਰ ਸਕਦੇ। ਪੰਜਾਬ ਦੀਆਂ ਕੁੜੀਆਂ, ਪੰਜਾਬ ਦੇ ਮੁੰਡੇ ਸਫਰ ਕਰ ਰਹੇ ਵਿਆਹ ਸ਼ਾਦੀਆਂ ਦੇ ਵਿੱਚ। You guys have to take it seriously.
ਨਹੀਂ ਨਹੀਂ ਅਸੀਂ ਸਰ ਬਹੁਤ ਸਾਰੇ ਕੇਸ ਹੱਲ ਕਰ ਚੁੱਕੇ ਆ। ਸੁਣੋ, ਅਸੀਂ ਬੜੇ ਕੇਸ ਹੱਲ ਕੀਤੇ ਆ।
ਜਿਹੜਾ ਤੁਸੀਂ ਕਹਿ ਰਹੇ ਹੋ, ਕਾਨੂੰਨੀ ਤੌਰ ਤੇ ਸਾਰੀਆਂ ਚੀਜ਼ਾਂ ਜਾਣਦੇ ਆ। ਜਿਹੜਾ ਵੀ ਕਾਨੂੰਨੀ ਰਸਤਾ, ਕੁੜੀ ਵੀ ਯੂਕੇ ਦੇ ਵਿੱਚ ਸੀਗੀ, ਜੇ ਇਹਨਾਂ ਦੀ ਉੱਥੇ ਕੋਰਟ ਮੈਰਿਜ ਹੋਈ ਹੋਈ, ਸਾਡੇ ਲਈ ਕਈ ਚੀਜ਼ਾਂ ਜਿਹੜੀਆਂ ਹੋਰ ਢੰਗ ਨਾਲ ਵੇਖਣ ਵਾਲੀਆਂ, ਜੇ ਇੱਥੇ ਹੋਈ ਤੇ ਉਹ ਚੀਜ਼ਾਂ ਹੋਰ ਵੇਖਣ ਵਾਲੀਆਂ। ਪਰ ਜੋ ਅਸੀਂ ਕਾਨੂੰਨੀ ਤੌਰ ਤੇ ਮਦਦ ਕਰ ਸਕਦੇ, ਪੰਜਾਬ ਗਵਰਨਮੈਂਟ ਕਰ ਰਹੀ ਆ। ਔਰ ਅਸੀਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਰੀਬ, ਮੈਨੂੰ ਪਤਾ ਬਿਲਕੁਲ ਲਿਖਤੀ ਤੇ ਨਹੀਂ, ਪੰਜ ਸੌ ਦੇ ਕਰੀਬ ਇਦਾਂ ਦਾ ਕੇਸ ਹੈ ਕੁੜੀਆਂ ਮੁੰਡਿਆਂ ਦਾ ਜਿਹੜਾ ਅਸੀਂ ਹੱਲ ਕਰਤਾ। ਤੁਸੀਂ ਘਬਰਾਓ ਨਾ, ਅਸੀਂ ਹੱਲ ਹੱਲ ਕਰਾਂਗੇ case.
So much.
Okay.